ਰਾਵਨ ਸੇ ਮਹਿ ਰਾਵਨ ਸੇ ਕਟ ਕਾਨਹੁ ਸੇ ਪਲ ਬੀਚ ਪਛਾਰੇ। ਰਾਵਣ ਮਹਿਰਾਵਣ ਅਤੇ ਕੁੰਭਕਰਨ ਵਰਗੇ ਜਿਸ ਨੇ ਪਲ ਭਰ ਵਿੱਚ ਮਾਰ ਦਿੱਤੇ। ਬਾਰਿਦ ਨਾਦ ਅੰਕ ਪਨ ਸੇ ਜਗ ਜੰਗ ਜੁਰੇ ਜਿਨ ਸਿਉ ਜਮ ਹਾਰੇ। ਮੇਘਨਾਥ ਅਤੇ ਅਕੰਪਨ ਵਰਗੇ ਯੋਧੇ ਜਿਨ੍ਹਾਂ ਨਾਲ ਜਗਤ ਵਿੱਚ ਯੁੱਧ ਕਰਕੇ ਯਮ ਵੀ ਹਾਰ ਜਾਂਦਾ ਹੈ। ਕੁੰਭ ਅਕੁੰਭ ਸੇ ਜੀਤ ਸਭੈ ਜਗ ਸਾਤ ਹੂੰ ਸਿੱਧ ਹਥਿਆਰ ਪਖਾਰੇ। ਕੁੰਭ ਅਤੇ ਅਕੁੰਭ ਵਰਗੇ ਯੋਧੇ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਜਿੱਤ ਕੇ ਸੱਤਾਂ ਸਮੁੰਦਰਾਂ ਵਿੱਚ ਆਪਣੇ ਹਥਿਆਰ ਸਾਫ਼ ਕੀਤੇ ਸਨ। ਜੇ ਜੇ ਹੂਤੇ ਅਕਟੇ ਬਿਕਟੇ ਸੋ ਕਟੇ ਕਰ ਕਾਲ ਕਿਰਪਾਨ ਕੇ ਮਾਰੇ। ਇਹ ਅਤੇ ਅਜਿਹੇ ਹੋਰ ਆਕੜ ਖਾਨ ਅਤੇ ਕਠੋਰ ਦੈਂਤ ਕਾਲ ਦੀ ਕਿਰਪਾਨ ਨਾਲ ਕੱਟ ਕੇ ਮਾਰੇ ਗਏ। ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ ਤੋ ਕਹਿ ਕੁੰਟ ਕਹੋ ਭੱਜ ਜਾਈਐ। ਜੇ ਕਾਲ ਤੋਂ ਭੱਜ ਕੇ ਕਿਤੇ ਬਚਿਆ ਜਾ ਸਕਦਾ ਹੋਵੇ ਤਾਂ ਦੱਸੋ ਕਿਹੜੀ ਦਿਸ਼ਾ ਨੂੰ ਭੱਜ ਕੇ ਚਲੇ ਜਾਈਏ। ਆਗੈ ਹੂੰ ਕਾਲ ਧਰੇ ਅਸ ਗਾਜਤ ਛਾਜਤ ਹੈ ਜਿਹ ਤੇ ਨਸ ਆਈਐ। ਜਿੱਧਰ ਜਾਈਏ ਉਧਰ ਅੱਗੇ ਹੀ ਕਾਲ ਤਲਵਾਰ ਧਾਰੇ ਗੱਜਦਾ ਹੋਇਆ ਸੋਭ ਰਿਹਾ ਹੈ, ਜਿਸ ਕਰਕੇ ਵਾਪਸ ਭੱਜ ਆਈਦਾ ਹੈ। ਐਸੋ ਨਾ ਕਹਿ ਗਇਓ ਕੋਈ ਸੋ ਦਾਵ ਰੇ, ਜਾਹੇ ਉਪਾਵ ਸੋ ਘਾਵ ਬਚਈਐ। ਕੋਈ ਵੀ ਅਜਿਹਾ ਦਾਅ ਦੱਸ ਨਹੀਂ ਸਕਿਆ ਜਿਸ ਦੇ ਉਪਾਅ ਨਾਲ ਕਾਲ ਦੀ ਚੋਟ ਤੋਂ ਬਚ ਸਕੀਏ। ਜਾ ਤੇ ਨਾ ਛੂਟੀਐ ਮੁੜ ਕਹੂੰ ਹੱਸ ਤਾਂ ਕੀ ਨਾ ਕਿਉ ਸਰਨਾਗਤ ਜਾਈਐ। ਹੇ ਮੂਰਖ, ਜਿਸ ਤੋਂ ਕਿਸੇ ਤਰ੍ਹਾਂ ਛੁੱਟਿਆ ਨਹੀਂ ਜਾ ਸਕਦਾ ਉਸ ਦੀ ਸ਼ਰਨ ਵਿੱਚ ਖੁਸ਼ੀ-ਖੁਸ਼ੀ ਕਿਉਂ ਨਾ ਜਾਇਆ ਜਾਏ। ਕ੍ਰਿਸ਼ਨ ਓ ਬਿਸ਼ਨ ਜਪੇ ਤੋਹ ਕੋਟਕ, ਰਾਮ ਰਹੀਮ ਭਲੀ ਬਿਧ ਧਿਆਇਓ। ਹੇ ਜਗਿਆਸੂ, ਤੂੰ ਕ੍ਰਿਸ਼ਨ ਅਤੇ ਵਿਸ਼ਨੂੰ ਆਦਿ ਕਰੋੜਾਂ ਦੇਵਤਿਆਂ ਨੂੰ ਜਪਿਆ ਹੈ ਅਤੇ ਰਾਮ ਤੇ ਰਹੀਮ ਨੂੰ ਚੰਗੀ ਤਰ੍ਹਾਂ ਧਿਆਇਆ ਹੈ। ਬ੍ਰਹਮ ਜਪਿਓ ਅਰ ਸੰਭ ਥਪਿਓ, ਤਹ ਤੇ ਤੋਹ ਕੋ ਕਿਨਹੂ ਨਾ ਬਚਾਇਓ। ਤੂੰ ਬ੍ਰਹਮਾ ਨੂੰ ਜਪਿਆ ਹੈ ਅਤੇ ਸ਼ਿਵ ਦੀ ਆਰਾਧਨਾ ਕੀਤੀ ਹੈ, ਤਾਂ ਵੀ ਤੈਨੂੰ ਕਿਸੇ ਨੇ ਵੀ ਨਹੀਂ ਬਚਾਇਆ। ਕੋਟ ਕਰੀ ਤਪਸਾ ਦਿਨ ਕੋਟਕ, ਕਾਹੂ ਨਾ ਕੋਡੀ ਕੋ ਕਾਮ ਕਢਾਇਓ। ਤੂੰ ਕਰੋੜਾਂ ਈਸ਼ਟ ਦੇਵਾਂ ਦੀ ਕਰੋੜਾਂ ਦਿਨ ਤਪੱਸਿਆ ਕੀਤੀ, ਪਰ ਕਿਸੇ ਨੇ ਵੀ ਤੇਰਾ ਕੋਡੀ ਦਾ ਕੰਮ ਵੀ ਨਹੀਂ ਕਢਾਇਆ।
ਕਾਮਕ ਮੰਤਰ ਕਸੀਰੇ ਕੇ ਕਾਮ ਨਾ, ਕਾਲ ਕੋ ਘਾਓ ਕਿਨਹੂ ਨਾ ਬਚਾਇਓ। ਕਾਮਨਾ ਭਰਿਆ ਮੰਤਰ ਦਮੜੀ ਦੇ ਮੁੱਲ ਦਾ ਨਹੀਂ, ਕਿਉਂਕਿ ਕਿਸੇ ਨੇ ਵੀ ਕਾਲ ਦੀ ਚੋਟ ਤੋਂ ਬਚਾਣਾ ਨਹੀਂ ਹੈ। ਕਾਹੇ ਕੋ ਕੂਰ ਕਰੈ ਤਪਸਾ, ਇਨ ਕੀ ਕੋਊ ਕੋਡੀ ਕੇ ਕਾਮ ਨਾ ਐਹੈ। ਇਹਨਾਂ ਦੀ ਕੂੜੀ ਤਪੱਸਿਆ ਕਿਸ ਲਈ ਕਰਦਾ ਹੈ? ਇਹਨਾਂ ਵਿੱਚੋਂ ਕੋਈ ਕੋਡੀ ਦੇ ਕੰਮ ਵੀ ਨਹੀਂ ਆਉਣ ਵਾਲਾ। ਤੋਹੇ ਬਚਾਏ ਸਕੈ, ਕਹੋ ਕੈਸੇ ਕੈ ਆਪਣ ਘਾਵ ਬਚਾਏ ਨਾ ਐਹੈ। ਉਹ ਤੈਨੂੰ ਭਲਾ ਕਿਵੇਂ ਬਚਾ ਸਕੇਗਾ ਜੋ ਆਪਣੇ ਆਪ ਨੂੰ ਕਾਲ ਦੀ ਚੋਟ ਤੋਂ ਨਹੀਂ ਬਚਾ ਸਕਦਾ? ਕੋਪ ਕਰਾਲ ਕੀ ਪਾਵਕ ਕੁੰਡ ਮੈਂ ਆਪ ਟੰਗਿਓ ਤਿਮ ਤੋਹੇ ਟੰਗੈ ਹੈ। ਗੁੱਸੇ ਨਾਲ ਭਿਆਨਕ ਹੋਏ ਕਾਲ ਦੇ ਅਗਨੀ ਕੁੰਡ ਵਿੱਚ ਇਹ ਸਾਰੇ ਆਪ ਟੰਗੇ ਹੋਏ ਹਨ, ਤੈਨੂੰ ਵੀ ਉਸੇ ਤਰ੍ਹਾਂ ਟੰਗਵਾ ਦੇਣਗੇ। ਚੇਤ ਰੇ ਚੇਤ ਅਜੋ ਜੀ ਮੈਂ, ਜੜ ਕਾਲ ਕਿਰਪਾ ਬਿਨ ਕਾਮ ਨਾ ਐਹੈ। ਹੇ ਮੂਰਖ, ਹੋਸ਼ ਕਰ ਅਤੇ ਹੁਣ ਵੀ ਦਿਲ ਵਿੱਚ ਸਮਝ ਲੈ ਕਿ ਕਾਲ ਦੀ ਕਿਰਪਾ ਤੋਂ ਬਿਨਾਂ ਕੋਈ ਹੋਰ ਉਪਾਅ ਵੀ ਕੰਮ ਆਉਣ ਵਾਲਾ ਨਹੀਂ ਹੈ। ਤਾਹੇ ਪਛਾਨਤ ਹੈ ਨਾ ਮਹਾਪਸ, ਜਾ ਕੋ ਪ੍ਰਤਾਪ ਤਿਹੰ ਪੁਰ ਮਾਹੀ। ਹੇ ਮਹਾਪਸ਼ੂ, ਉਸ ਨੂੰ ਤੂੰ ਨਹੀਂ ਪਛਾਣਦਾ ਜਿਸ ਦਾ ਪ੍ਰਤਾਪ ਤਿੰਨਾਂ ਲੋਕਾਂ ਵਿੱਚ ਵਿਆਪਤ ਹੈ। ਪੂਜਤ ਹੈ ਪਰਮੇਸ਼ਰ ਕੈ, ਜਹ ਕੇ ਪਰਸੈ ਪਰਲੋਕ ਪਰਾਹੀ। ਤੂੰ ਉਹਨਾਂ ਨੂੰ ਪਰਮੇਸ਼ਵਰ ਕਰਕੇ ਪੂਜਦਾ ਹੈ ਜਿਨ੍ਹਾਂ ਨੂੰ ਛੋਹਣ ਨਾਲ, ਭਾਵ ਪੂਜਣ ਨਾਲ, ਪਰਲੋਕ ਤੋਂ ਹੋਰ ਵੀ ਦੂਰ ਹੋ ਜਾਵੇਗਾ। ਪਾਪ ਕਰੋ ਪਰਮਾਰਥ ਕੈ, ਜਹ ਪਾਪਨ ਤੇ ਅਤ ਪਾਪ ਲਜਾਈ। ਤੂੰ ਪਰਮਾਰਥ ਸਮਝ ਕੇ ਜੋ ਪਾਪ ਕਰਦਾ ਹੈ, ਉਹਨਾਂ ਘੋਰ ਪਾਪਾਂ ਨੂੰ ਵੇਖ ਕੇ ਅਤ ਰੂਪ ਵਾਲੇ ਪਾਪ ਵੀ ਲੱਜਾ ਜਾਂਦੇ ਹਨ। ਪਾਏ ਪਰੋ ਪਰਮੇਸ਼ਰ ਕੇ ਜੜ, ਪਾਹਨ ਮੈਂ ਪਰਮੇਸ਼ਰ ਨਾਹੀ। ਹੇ ਮੂਰਖ, ਤੂੰ ਪਰਮੇਸ਼ਵਰ ਦੇ ਪੈਰੀ ਪੈ, ਇਹਨਾਂ ਪੱਥਰਾਂ ਦੇ ਪੈਰੀ ਨਾ ਪੈ, ਕਿਉਂਕਿ ਪੱਥਰਾਂ ਵਿੱਚ ਪਰਮੇਸ਼ਵਰ ਨਹੀਂ ਹੈ। ਮੌਨ ਭਜੇ ਨਹੀਂ, ਮਾਨ ਤਜੇ ਨਹੀਂ, ਭੇਖ ਸਜੇ ਨਹੀਂ, ਮੂੰਡ ਮੁੰਡਾਏ। ਉਸ ਨੂੰ ਮੌਨ ਰੂਪ ਵਿੱਚ ਭਜਨ ਨਾਲ, ਮਾਨ ਅਹੰਕਾਰ ਛੱਡਣ ਨਾਲ, ਭੇਖ ਧਾਰਨ ਕਰਨ ਨਾਲ ਅਤੇ ਸਿਰ ਮੂੰਹ ਮਨਾਉਣ ਨਾਲ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਕੰਠ ਨ ਕੰਠੀ ਕਠੋਰ ਧਰੇ ਨਹੀਂ, ਸੀਸ ਜਟਾਨ ਕੇ ਝੂਟ ਸੁਹਾਏ।
ਗਲ ਵਿੱਚ ਕੰਠੀ ਧਾਰਨ ਕਰਨ ਨਾਲ, ਕਠੋਰ ਤਪੱਸਿਆ ਕਰਨ ਨਾਲ, ਸਾਰੇ ਸਿਰ ਉੱਤੇ ਜਟਾਵਾਂ ਦਾ ਜੂੜਾ ਬਣਾਉਣ ਨਾਲ ਉਸ ਨੂੰ ਨਹੀਂ ਮਿਲਿਆ ਜਾ ਸਕਦਾ। ਸਾਚ ਕਹੂੰ ਸੁਨ ਲੈ ਚਿਤ ਦੈ, ਬਿਨ ਦੀਨ ਦਿਆਲ ਕੀ ਸਾਮ ਸਿਧਾਏ। ਸੱਚ ਕਹਿੰਦਾ ਹਾਂ, ਚਿੱਤ ਦੇ ਕੇ ਸੁਣ ਲਵੋ ਕਿ ਬਿਨਾਂ ਦੀਨ ਦਿਆਲ ਦੀ ਸ਼ਰਨ ਗਏ ਕਿਸੇ ਹੋਰ ਉਪਾਅ ਰਾਹੀਂ ਗਤ ਨਹੀਂ ਹੁੰਦੀ। ਪ੍ਰੀਤ ਕਰੇ ਪ੍ਰਭ ਪਾਇਤ ਹੈ, ਕਿਰਪਾਲ ਨ ਭੀਜਤ ਲਾਂਡ ਖਟਾਏ। ਪ੍ਰੀਤ ਕਰਨ ਨਾਲ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਸੁੰਨਤ ਆਦਿ ਕਰਾਉਣ ਨਾਲ ਪਰਮਾਤਮਾ ਪ੍ਰਸੰਨ ਨਹੀਂ ਹੁੰਦਾ। ਕਾਗਦ ਦੀਪ ਸਭੈ ਕਰ ਕੈ, ਅਰ ਸਾਤ ਸਮੁੰਦਰਨ ਕੀ ਮਸ ਕੈ ਹੋਂ। ਸਾਰੇ ਦੀਪਾਂ ਨੂੰ ਕਾਗਜ਼ ਬਣਾ ਕੇ ਅਤੇ ਸੱਤਾਂ ਸਮੁੰਦਰਾਂ ਦੀ ਸਿਆਹੀ ਬਣਾ ਲਈਏ। ਕਾਟ ਬਨਸਪਤੀ ਸਗਰੀ ਲਿਖਬੇ ਹੂੰ ਕੇ, ਲੇਖਨ ਕਾਜ ਬਨੈ ਹੋਂ। ਸਾਰੀ ਬਨਸਪਤੀ ਨੂੰ ਕੱਟ ਕੇ ਲਿਖਣ ਲਈ ਲੇਖਣ ਸਮੱਗਰੀ ਕਮਲਾ ਬਣਾ ਲਈਏ। ਸਾਰਸਵਤੀ ਬਕਤਾ ਕਰ ਕੈ, ਜੁਗ ਕੋਟ ਗਣੇਸ਼ ਕੈ ਹਾਥ ਲਿਖੈ ਹੋਂ। ਸਰਸਵਤੀ ਦੇਵੀ ਖੁਦ ਬੋਲਣ ਵਾਲੀ ਹੋਵੇ ਅਤੇ ਕਰੋੜਾਂ ਯੁੱਗਾਂ ਤੱਕ ਗਣੇਸ਼ ਦੇ ਹੱਥੀਂ ਉਪਮਾ ਲਿਖਵਾਈ ਜਾਵੇ। ਕਾਲ ਕਿਰਪਾ ਬਿਨਾ ਬਿਨਤੀ ਨਾ ਤੋ ਤੁਮ ਕੋ ਪ੍ਰਭ ਨੈਕ ਰਿਜੈ ਹੋਂ। ਪਰ ਕਾਲ ਦੀ ਕਿਰਪਾ ਤੋਂ ਬਿਨਾ ਹੇ ਪ੍ਰਭੂ ਕੋਈ ਵੀ ਬੇਨਤੀ ਤੈਨੂੰ ਥੋੜਾ ਜਿੰਨਾ ਵੀ ਰਿਝਾ ਨਹੀਂ ਸਕਦੀ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਸ਼੍ਰੀ ਕਾਲ ਜੀ ਕੀ ਉਸਤਤ ਪ੍ਰਥਮ ਧਿਆਏ ਸੰਪੂਰਨ ਸੁਭ ਮਸਤ। ਅਫਜੂ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਸ਼੍ਰੀ ਕਾਲ ਜੀ ਕੀ ਉਸਤਤ ਨਾਂ ਵਾਲਾ ਪਹਿਲਾ ਅਧਿਆਇ ਸੰਪੂਰਨ ਹੁੰਦਾ ਹੈ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।